ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ Sandeep Collection Hoshiarpur ਦੀ ਨਵੀਂ ਵੀਡੀਓ ਵਿੱਚ। ਅੱਜ ਦੇ ਆਰਟੀਕਲ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਲੁੱਕ ਦੇ ਲੈ ਕੇ ਆਏ ਆ ਜੀ। ਕੁਝ ਆਪਾਂ 500 ਵਿੱਚ ਅੱਜ ਤੁਹਾਨੂੰ ਦੇਵਾਂਗੇ ਸੁਪਰ ਡੂਪਰ। ਅੱਜ ਇੱਕ ਮਹੀਨਾ ਆਪਾਂ ਤੁਹਾਨੂੰ ਸੇਲ ਦੇਣੀ ਆ। 500 ਵਾਲੇ ਬਹੁਤ ਸਾਰੇ ਸੂਟ ਸਾਡੇ ਕੋਲ ਅਵੇਲੇਬਲ ਹੋ ਚੁੱਕੇ ਆ ਤੇ ਹੋ ਵੀ ਜਾਣੇ ਆ ਜੀ। ਤੇ ਜਿਹੜਾ ਰੇਟ ਹੈਗਾ ਆ, ਨੋ ਪ੍ਰੋਫਿਟ ਨੋ ਲਾਸ ਵਿੱਚ ਅੱਜ ਦੀ ਸਾਡੀ ਵੀਡੀਓ ਜਾਊਗੀ। ਤੇ ਜੇ ਸ਼ਿਪਿੰਗ ਜਿਹੜੀ ਹੈਗੀ ਉਹ ਸਾਰਿਆਂ ਦੀ ਅਲੱਗ ਤੋਂ ਰਹੂਗੀ। ਮਿਨੀਮਮ ਦੋ ਸੂਟਾਂ ਦਾ ਆਰਡਰ ਰਹੂਗਾ, ਦੋ ਤੋਂ ਘੱਟ ਸੂਟਾਂ ਦਾ ਅਸੀਂ ਆਰਡਰ ਨਹੀਂ ਲਵਾਂਗੇ ਜੀ। ਅੱਜ ਦੀ ਵੀਡੀਓ ਵਿੱਚ ਸ਼ੁਰੂ ਕਰਾਂਗੇ ਪਹਿਲੇ ਆਰਟੀਕਲ ਤੋਂ। ਬਹੁਤ ਹੀ ਸੋਹਣੀ ਲੁੱਕ ਦਾ ਸੂਟ ਆ, ਪ੍ਰੀਮੀਅਮ ਰਹੂਗੀ ਕਾਟਨ, ਠੀਕ ਹੈ ਜੀ। ਤੇ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਜਿੰਨੇ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਾਰੇ ਬਹੁਤ ਹੀ ਸੋਹਣੀ ਲੁੱਕ ਦੇ ਦਿਖਾਵਾਂਗੇ। ਲੁੱਕ ਦੇਖਿਓ ਕਿੰਨੀ ਪਿਆਰੀ ਰਹਿਣ ਵਾਲੀ ਇਹਦੀ। ਡਿਜ਼ਾਈਨਰ ਸੂਟਸ ਨੇ ਸਾਰੇ। ਰੇਟ ਰਹੂਗਾ ਜੀ 500, ਨੋ ਪ੍ਰੋਫਿਟ ਨੋ ਲਾਸ ਦੇ ਵਿੱਚ ਅੱਜ ਦੀ ਵੀਡੀਓ ਜਾਊਗੀ ਜਿੰਨੀ ਵੀ ਆ। ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ ਇਹਦੀ। ਆ ਦੇਖਿਓ, ਪੂਰਾ ਐਮਬ੍ਰੋਇਡਰੀ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ, ਠੀਕ ਹੈ ਜੀ। ਚੈੱਕ ਦੇ ਵਿੱਚ ਪ੍ਰਿੰਟ ਰਹੂਗਾ ਇਹਦਾ। ਸੋਲੋ ਵਿੱਚ ਆਰਟੀਕਲ ਹੈ। ਪਹਿਲਾਂ ਸੋਲੋ ਵਾਲੇ ਦਿਖਾਉਂਗੀ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਕਲਰਫੁੱਲ ਆ, ਜਿਹਨਾਂ ਨਾਲ ਹੈਗੇ ਆ, ਕਹਿ ਲਓ ਕਿ ਹੋਰ ਵੀ ਕਲਰ ਸ਼ੇਡ, ਉਹ ਦਿਖਾਉਂਗੀ। ਇਹ ਰਹੂਗੀ ਇਹਦੀ ਬਾਟਮ, ਠੀਕ ਹੈ ਜੀ। ਤੇ ਪਿਓਰ ਮਲਮਲ ਕਾਟਨ ਦਾ ਰਹੂਗਾ ਇਹਦਾ ਦੁਪੱਟਾ। ਪੂਰੇ ਵੱਡੇ ਕੱਟ ਦੇ ਦੁਪੱਟੇ ਨੇ ਇਹਨਾਂ ਦੇ ਵੀ। ਲੁੱਕ ਦੇਖਿਓ, ਬਹੁਤ ਸੋਹਣੀ ਲੁੱਕ ਦਾ ਸੂਟ ਰਹੂਗਾ ਜੀ। ਪੂਰੇ ਵੱਡੇ ਕੱਟ ਦੇ ਦੁਪੱਟੇ, 2.5-2.5 ਮੀਟਰ ਦੇ ਦਾ ਪਾਸ ਰਹਿਣ ਵਾਲੇ ਆ, ਠੀਕ ਹੈ ਜੀ। ਤੇ ਡਿਜ਼ਾਈਨਿੰਗ ਬਹੁਤ ਸੋਹਣੀ, ਸੋਲੋ ਦੇ ਵਿੱਚ ਸੂਟ ਆ। ਸੂਟ ਜਿੰਨੇ ਮਰਜ਼ੀ ਤੁਸੀਂ ਲੈ ਲਓ, ਮਤਲਬ ਕਿ ਸੇਮ ਸੂਟ ਆਉਗੇ। ਸੋਲੋ ਦਾ ਮਤਲਬ ਇਹ ਹੈਗਾ, ਕਈਆਂ ਨੂੰ ਨਹੀਂ ਵੀ ਮੇਰੀਆਂ ਭੈਣਾਂ ਨੂੰ ਪਤਾ। ਸੂਟ ਇਹਨਾਂ ਵਿੱਚ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਆ। ਇਹਨਾਂ ਵਿੱਚ ਕਲਰ ਚਾਰਟ ਨਹੀਂ ਆਇਆ ਹੈਗਾ। ਅਗਲਾ ਪੀਸ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਵੀ ਸੋਲੋ ਵਿੱਚ ਹੀ ਆਇਆ ਆ ਜੀ। ਇਹ 'ਚ ਵੀ ਸੂਟ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਆ। ਆ ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਰਹੂਗਾ ਵੀ। ਸਿੰਪਲ ਸੋਬਰ ਜਿਹਾ ਸੂਟ ਆ, ਡਿਜ਼ਾਈਨਰ ਪੱਟੀ ਦੇ ਨਾਲ। ਕੋਈ ਟਰਾਂਸਪੇਰੈਂਸੀ ਦੀ ਦਿੱਕਤ ਨਹੀਂ ਹੈਗੀ ਇਹਨਾਂ ਵਿੱਚ। ਸਾਰੇ ਪ੍ਰੀਮੀਅਮ ਬ੍ਰਾਂਡਡ ਸੂਟ ਨੇ ਜੀ, ਠੀਕ ਹੈ ਜੀ। ਕੰਪਨੀ ਨੇ ਸਾਨੂੰ ਕਿਹਾ ਆ ਵੀ ਤੁਸੀਂ ਨੋ ਪ੍ਰੋਫਿਟ ਤੇ ਸੇਲ ਲਾ ਦਿਓ ਤੇ ਆਪਾਂ ਵੀ ਚੱਕ ਦਿੱਤੇ ਫੱਟੇ ਜੀ। ਆ ਲਓ ਜੀ, ਜਿੰਨੇ ਮਰਜ਼ੀ ਤੁਸੀਂ ਸੂਟ ਬੁੱਕ ਕਰ ਲਓ। ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ ਜੀ, ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਸੂਟ ਲੈ ਸਕਦੇ ਆ। ਸਾਰੇ ਬ੍ਰਾਂਡਡ ਆਰਟੀਕਲ ਨੇ। ਲੈਂਥ ਵਿਡਥ ਇਹਨਾਂ ਦੀ ਰਹੂਗੀ 44, 42 ਦੇ ਲਾਗੇ, ਇਸ ਤੋਂ ਜ਼ਿਆਦਾ ਨਹੀਂ ਅਸੀਂ ਕਹਿ ਸਕਦੇ। ਮੈਕਸਿਮਮ 44 ਦੀ ਲੈਂਥ ਇਹਨਾਂ ਦੀ ਆਂਦੀ ਆ ਜੀ। ਤੇ ਕੋਈ ਘੇਰਾ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ ਜੀ। ਸੂਟ ਜਿੰਨੇ ਮਰਜ਼ੀ ਬਾਏ ਕਰ ਸਕਦੇ ਇਹਦੇ ਵਿੱਚ ਵੀ। ਅਗਲਾ ਡਿਜ਼ਾਈਨ ਵੀ ਤੁਹਾਨੂੰ ਦਿਖਾਉਣੀ ਆ। ਡਿਜ਼ਾਈਨਿੰਗ ਅਪਡੇਟ ਹੋਈ ਜਾਣੀ ਆ ਜੀ। ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਦੇ ਆ, ਕਈ ਵਾਰੀ ਹੁੰਦਾ ਕਿ ਜੋ ਤੁਸੀਂ ਸੋਚ ਕੇ ਆਉਂਦੇ ਆ ਜੀ, ਉਹ ਸਾਡੇ ਕੋਲ ਸੂਟ ਸੇਮ ਟਾਈਮ ਤੇ ਜਿੱਦਾਂ ਕਹਿ ਲਓ ਕਿ ਸੇਲ ਹੋ ਜਾਂਦੇ ਆ, ਤੇ ਤੁਸੀਂ ਆਨਲਾਈਨ ਆਪਣੀ ਬੁਕਿੰਗ ਕਰ ਸਕਦੇ ਆ। ਇਸੇ ਕਰਕੇ ਆਪਾਂ ਕਹਿੰਦੇ ਆ, ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਗਲੇ ਨੂੰ ਪ੍ਰੋਪਰ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈ ਹੈਂਡ ਵਰਕ ਦੇ ਨਾਲ। ਬਹੁਤ ਸੋਹਣੀ ਲੁੱਕ ਦਾ ਆ। ਪ੍ਰਿੰਟ ਇਹਦਾ ਰਹਿਣ ਵਾਲਾ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਦੁਪੱਟਾ ਵੀ ਬਹੁਤ ਸੋਹਣਾ ਤੇ ਪਲੇਨ ਰਹੂਗੀ ਇਹਦੀ ਬਾਟਮ। ਪ੍ਰਾਈਸ ਰਹੂਗਾ ਓਨਲੀ 500, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਤੁਹਾਨੂੰ, ਇਹਦੇ ਵਿੱਚ ਵੀ ਮੇਰੇ ਕੋਲ ਸੋਲੋ 'ਚ ਹੀ ਪੀਸ ਆ ਤੇ ਤੁਸੀਂ ਸੂਟ ਜਿੰਨੇ ਮਰਜ਼ੀ ਬੁੱਕ ਕਰ ਸਕਦੇ ਆ। ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਦੀ ਆ। ਡਿਜ਼ਾਈਨਿੰਗ ਸਾਰੀਆਂ ਕੋਸ਼ਿਸ਼ ਕੀਤੀਆਂ ਤੁਹਾਡੇ ਵਾਸਤੇ ਕਲਰਫੁੱਲ ਜੇ ਲੈ ਕੇ ਆਈਏ। ਇਹ ਦੇਖਿਓ, ਡਿਜ਼ਾਈਨ ਕਿੰਨਾ ਪਿਆਰਾ ਹੈ ਵੀ, ਸਿੰਪਲ ਸੋਬਰ ਜਿਹਾ, ਹਰ ਇੱਕ ਦੇ ਹਿਸਾਬ ਨਾਲ ਸੂਟ ਰੈਡੀ ਹੋਣ ਵਾਲੇ ਆ। ਗਲੇ ਦੇ ਉੱਤੇ ਜਿਹੜੀ ਇਹ ਵਾਲੀ ਪੱਟੀ ਆ, ਐਡਜਸਟੇਬਲ ਰਹੂਗੀ, ਰਿਮੂਵ ਹੋ ਕੇ ਤੁਸੀਂ ਕਰਕੇ ਇਹਨੂੰ ਐਡਜਸਟ ਕਰਵਾ ਸਕਦੇ ਆ ਜੀ। ਤੇ ਕਲਰਫੁੱਲ ਦੁਪੱਟਾ ਰਹੂਗਾ, ਗ੍ਰੀਨ ਸ਼ੇਡ ਰਹੂਗਾ, ਮਹਿੰਦੀ ਗ੍ਰੀਨ ਸ਼ੇਡ ਇਹਦਾ।
ਆਹ ਦੇਖਿਓ, ਬਹੁਤ ਸੋਹਣੀ ਲੁੱਕ ਦਾ ਸੂਟ ਰਹਿਣ ਵਾਲਾ ਆ ਤੇ ਇਹ ਰਹੂਗੀ ਇਹਦੀ ਬਾਟਮ ਜੀ, ਠੀਕ ਹੈ ਜੀ। ਪ੍ਰਾਈਸ ਰਹੂਗਾ 500, ਜਿੰਨੇ ਮਰਜ਼ੀ ਸੂਟ ਬਾਏ ਕਰ ਸਕਦੇ ਆ। ਸੋਲੋ ਵਿੱਚ ਇਹ ਵੀ ਸੂਟ ਰਹੂਗਾ, ਇਹ ਵੀ ਸੂਟ ਸੋਲੋ ਵਿੱਚ ਆ। ਹਰੇਕ ਦੇ ਹਿਸਾਬ ਨਾਲ ਆਪਾਂ ਸੂਟ ਲੈ ਕੇ ਆਏ ਆ। ਗਰਲਿਸ਼ ਪੀਸ ਵੀ ਐਡ ਕੀਤੇ ਆ ਜੀ, ਠੀਕ ਹੈ ਜੀ। ਆਹ ਦੇਖਿਓ, ਲੁੱਕ ਦੇਖਿਓ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਪ੍ਰਿੰਟ ਦੇਖਿਓ ਕਿੰਨਾ ਪਿਆਰਾ ਰਹਿਣ ਵਾਲਾ ਆ। ਬਹੁਤ ਸੋਹਣੇ ਪ੍ਰਿੰਟ ਦਾ ਸੂਟ ਆ। ਗਲੇ ਦੇ ਉੱਤੇ ਪ੍ਰੋਪਰ ਇਹਦਾ ਪੈਚ ਲੱਗਿਆ ਹੋਇਆ ਹੈ, ਬਹੁਤ ਸੋਹਣੀ ਲੁੱਕ ਦੇ ਵਿੱਚ, ਠੀਕ ਹੈ ਜੀ। ਤੇ ਇਹਦੀ ਜਿਹੜੀ ਬਾਟਮ ਆ, ਉਹ ਰਹੂਗੀ ਇਸ ਤਰ੍ਹਾਂ ਤੇ ਇਹ ਰਹੂਗਾ ਇਹਦਾ ਜੀ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ। ਸੂਟ ਬਹੁਤ ਸੋਹਣਾ ਜੀ, ਪ੍ਰਾਈਸ ਰਹੂਗਾ ਓਨਲੀ 500, ਠੀਕ ਹੈ ਜੀ। ਤੇ ਅਗਲਾ ਜਿਹੜਾ ਹੈਗਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਵੀ ਸਾਡੇ ਕੋਲ ਦੋ ਦੇ ਵਿੱਚ ਆਇਆ ਸ਼ੇਡ ਇਹਦਾ, ਠੀਕ ਹੈ ਜੀ। ਇੱਕ ਬਲੈਕ ਹੋਏਗਾ, ਇੱਕ ਰੈੱਡ ਦੇ ਨਾਲ ਆਇਆ ਤੇ ਲੁੱਕ ਬਹੁਤ ਸੋਹਣੀ ਦਾ ਸੂਟ ਹੈ। ਇਹਨੂੰ ਵੀ ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ, ਪੈਂਟ ਸੂਟ, ਸਲਵਾਰ ਸੂਟ। ਇਹ ਪ੍ਰੋਪਰ ਜਿਹੜਾ ਉੱਤੇ ਇਹਦੇ ਡਿਜ਼ਾਈਨ ਹੋਇਆ ਆ, ਮੈਂ ਤੁਹਾਨੂੰ ਕੋਲੋਂ ਦਿਖਾਉਂਦੀ ਆ। ਇਹ ਹੈਂਡ ਵਰਕ ਦੇ ਨਾਲ ਇਹਨੂੰ ਪ੍ਰੋਪਰਲੀ ਡਿਜ਼ਾਈਨ ਕੀਤਾ ਹੋਇਆ ਸਾਰਾ, ਜਿਹੜਾ ਆਪਣੇ ਗਲੇ ਦਾ ਡਿਜ਼ਾਈਨ ਹੋਇਆ ਆ। ਬੜੀ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ। ਇਹ ਰਹੂਗੀ ਇਹਦੀ ਬਾਟਮ ਜੀ ਤੇ ਇਹ ਰਹੂਗਾ ਇਹਦਾ ਦੁਪੱਟਾ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ ਵੀ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ ਜੀ ਤੁਸੀਂ ਆਪਣੀ। ਪ੍ਰਾਈਸ ਰਹੂਗਾ 500। ਤੁਹਾਡੇ ਕੋਲ ਸੂਟ ਇੱਕ ਜਾਏਗਾ, ਤੁਹਾਨੂੰ ਪਤਾ ਲੱਗੂਗਾ ਕਿ ਕੁਆਲਿਟੀ ਕੀ ਹੈਗੀ ਇਹਨਾਂ ਸੂਟਾਂ ਦੀ। ਬਹੁਤ ਹੀ ਸੋਹਣੀ ਲੁੱਕ ਦੇ ਸੂਟ ਆ, ਕਿਉਂਕਿ ਇਹ ਸਾਰੇ 7-700, 8-800 ਨੂੰ ਸੇਲ ਹੋਣ ਵਾਲੇ ਸੂਟ ਹੈ ਜਿਹੜੇ ਤੁਹਾਨੂੰ 500 ਵਿੱਚ ਮਿਲੂਗੇ। ਆਹ ਦੇਖਿਓ ਜੀ, ਇਹ ਸੈਕੰਡ ਕਲਰ ਰਹੂਗਾ ਇਹਦਾ। ਸੂਟ ਜਿੰਨੇ ਮਰਜ਼ੀ ਤੁਸੀਂ ਬੁੱਕ ਕਰ ਲਿਓ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਜੀ। ਡਿਜ਼ਾਈਨਿੰਗ ਸਾਰੇ ਬਹੁਤ ਸੋਹਣੇ ਸੋਹਣੇ ਆਏ ਆ। ਕਲਰਫੁੱਲ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਡਿਜ਼ਾਈਨ ਦੇਖਿਓ ਵੀ, ਬਹੁਤ ਸੋਹਣੀ ਲੁੱਕ ਦਾ ਡਿਜ਼ਾਈਨ ਰਹੂਗਾ। ਕਲਰ ਰਹੂਗਾ ਇਹ ਥੋੜਾ ਪਿੰਕ ਰੈੱਡ ਜਿਹਾ ਰਹਿ ਰਿਹਾ ਹੈਗਾ ਆ, ਡਿਫਰੈਂਟ ਜਿਹਾ ਸ਼ੇਡ ਆ। ਦੁਪੱਟਾ ਦੇਖਿਓ ਕਿੰਨਾ ਪਿਆਰਾ, ਬਹੁਤ ਸੋਹਣੀ ਲੁੱਕ ਦਾ ਸੂਟ ਆ। ਸਿਰਫ ਗਲੇ ਬਣੇ ਆ ਮੈਕਸਿਮਮ ਆਪਾਂ ਜਿਹੜੇ ਸੂਟ ਤੁਹਾਨੂੰ ਦਿਖਾ ਰਹੇ ਆ। ਇਹ ਰਹੂਗੀ ਇਹਦੀ ਬਾਟਮ। ਬਾਟਮ ਦਾ ਪ੍ਰਿੰਟ ਵੀ ਬਹੁਤ ਸੋਹਣਾ ਰਹੂਗਾ, ਕੋਲੋਂ ਦਿਖਾਉਂਦੇ ਆ। ਕਲਰ ਚਾਰਟ ਉਸ ਤੋਂ ਵੀ ਸੋਹਣਾ। ਆ ਦੇਖਿਓ ਜੀ, ਬਰਾਊਨ ਜਿਹਾ ਕਲਰ, ਠੀਕ ਹੈ ਜੀ, ਯੈਲੋ ਕਲਰ, ਇੱਕ ਰਹੂਗਾ ਇਹਦੇ ਵਿੱਚ ਫਰੋਜ਼ੀ ਕਲਰ। ਜਿਹਨੂੰ ਜਿਹੜਾ ਪਸੰਦ ਆ, ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 500, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਸਾਰਿਆਂ 'ਚ ਐਕਸਟਰਾ। ਅੱਜ ਦੀ ਜਿੰਨੀ ਵੀਡੀਓ ਤੁਹਾਨੂੰ ਦਿਖਾਵਾਂਗੇ, ਸਭ ਦੇ ਵਿੱਚ ਸ਼ਿਪਿੰਗ ਐਕਸਟਰਾ ਰਹੂਗੀ ਜੀ। ਅਗਲਾ ਪ੍ਰਿੰਟ ਤੁਹਾਨੂੰ ਦਿਖਾਨੀ ਆ ਮੈਂ। ਬਹੁਤ ਸੋਹਣੀ ਲੁੱਕ ਦਾ ਸੂਟ ਰਹੂਗਾ ਇਹ ਵੀ, ਕਲਰ ਵੀ ਬਹੁਤ ਸੋਹਣਾ, ਠੀਕ ਹੈ ਜੀ। ਗਲੇ ਦੇ ਉੱਤੇ ਟਾਈ, ਐਡਜਸਟੇਬਲ ਕਲਰ ਰਹੂਗਾ ਪਿੰਕ, ਥੋੜਾ ਜਿਹਾ ਕਹਿ ਸਕਦੇ ਆ ਡਾਰਕ ਜਿਹਾ ਪਿੰਕ ਰਹੂਗਾ। ਇਹ ਰਹੂਗਾ ਇਹਦਾ ਦੁਪੱਟਾ, ਬਹੁਤ ਸੋਹਣੀ ਲੁੱਕ ਦੇ ਵਿੱਚ। ਇਹਦੇ ਨਾਲ ਰਹੂਗੀ ਪਲੇਨ ਸਲਵਾਰ, ਕਿਉਂਕਿ ਪਲੇਨ ਸਲਵਾਰਾਂ ਵਾਲੇ ਵੀ ਬਹੁਤ ਸੂਟਾਂ ਦੀ ਡਿਮਾਂਡ ਸੀਗੀ ਤੇ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਇਹ ਰਹੂਗਾ ਇਹਦੇ ਵਿੱਚ ਕਲਰ ਚਾਰਟ। ਆ ਦੇਖਿਓ ਜੀ, ਸਿਰਫ 1 ਮਹੀਨੇ ਵਾਸਤੇ ਸਾਡੀ ਸੇਲ ਹੈ ਇਹ ਵਾਲੀ ਜਿਹੜੀ ਚੱਲ ਰਹੀ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ, ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਸਕਦੇ ਆ ਜੀ। ਆਹ ਮਹੀਨਾ ਪੂਰਾ ਸੇਲ ਦਾ ਹੀ ਰਹੂਗਾ ਜੀ ਸਾਡੇ ਕੋਲ। ਜਿੰਨਾ ਮਰਜ਼ੀ ਸਟਾਕ, ਵਧੀਆ ਵਧੀਆ ਸੂਟ ਵੀ ਤੁਹਾਨੂੰ ਦੇ ਦੇਣੇ ਆ ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਠੀਕ ਹੈ ਜੀ। ਸ਼ਾਪ ਤੇ ਵਿਜ਼ਿਟ ਕਰਨ ਤੇ ਵੀ ਸਪੈਸ਼ਲ ਡਿਸਕਾਊਂਟ ਰਹੂਗਾ ਜੀ। ਜਿਹੜੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ, ਪਰ ਇਹ ਪਹਿਲੀ ਸ਼ਰਤ ਹੋਣੀ ਚਾਹੀਦੀ ਹੈ, ਚੈਨਲ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ ਹੈ ਜੀ, ਜਿਨ੍ਹਾਂ ਨੇ ਸ਼ਾਪ ਤੇ ਆ ਕੇ ਵੀ ਸਪੈਸ਼ਲ ਡਿਸਕਾਊਂਟ ਲੈਣਾ ਆ ਜੀ। ਆ ਦੇਖਿਓ ਜੀ, ਲੁੱਕ ਦੇਖਿਓ, ਬਹੁਤ ਸੋਹਣੀ ਲੁੱਕ ਦਾ ਸੂਟ ਹੈ ਇਹ ਵੀ। ਸਿੰਪਲ ਸੋਬਰ ਜਿਹਾ ਬਲੈਕ ਕਲਰ ਹੋਊਗਾ।
ਗਲਾ ਇਹਦਾ ਪ੍ਰੋਪਰ ਬਣਿਆ ਹੋਇਆ ਆ ਵਰਕ ਦੇ ਨਾਲ, ਵੀ ਨੈਕ। ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਇਹਦਾ ਦੁਪੱਟਾ। ਪਿਓਰ ਮਲ ਕਾਟਨ ਦਾ ਦੁਪੱਟਾ ਰਹੂਗਾ ਜੀ, ਨੋ ਟਰਾਂਸਪੇਰੈਂਸੀ ਕਿਸੇ ਵੀ ਸੂਟ ਦੇ ਵਿੱਚ। ਆ ਦੇਖਿਓ, ਕਲਰ ਰਹੂਗਾ ਇਹ ਵਾਲਾ ਥੋੜਾ ਹੈਗਾ ਆ, ਥੋੜਾ ਮਜੈਂਟਾ ਟੋਨ ਦੇ ਵਿੱਚ, ਬਟ ਥੋੜਾ ਰੈੱਡ ਲੱਗ ਰਿਹਾ ਇਹ ਵਾਲਾ, ਠੀਕ ਹੈ ਜੀ। ਇੱਕ ਮਸਟਰਡ ਕਲਰ ਰਹੂਗਾ ਇਹਦੇ ਵਿੱਚ, ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਸਕਦੇ ਆ। ਪ੍ਰਾਈਸ ਰਹੂਗਾ ਓਨਲੀ 500, ਠੀਕ ਹੈ ਜੀ। ਮਿਨੀਮਮ ਦੋ ਸੂਟਾਂ ਦੀ ਰਹੂਗੀ ਇਹਦੀ ਬੁਕਿੰਗ ਜਿਹੜੀ ਆ, ਪਹਿਲਾਂ ਦੱਸ ਦਿੰਦੇ ਆ ਜੀ। ਪ੍ਰਿੰਟ ਦੇਖਿਓ ਅਗਲਾ, ਸਾਰੇ ਸੂਟ, ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਦੇਖੀ ਜਾਇਓ। ਆਹ ਦੇਖਿਓ ਜੀ ਅਗਲਾ ਪ੍ਰਿੰਟ, ਸਾਰੇ ਇੱਕ ਤੋਂ ਇੱਕ, ਕਲਰ ਵੀ ਇੱਕ ਤੋਂ ਇੱਕ, ਸਾਰੇ ਸੋਹਣੇ ਤੁਹਾਡੇ ਵਾਸਤੇ ਲੈ ਕੇ ਆਏ ਆ। ਗਲੇ ਦੇ ਉੱਤੇ ਪ੍ਰੋਪਰ ਹੈਂਡ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ, ਪ੍ਰਿੰਟ ਬਹੁਤ ਸੋਹਣਾ, ਲੈਂਥ ਵਿਡਥ ਵਾਧੂ ਰਹੂਗੀ ਜੀ ਇਹਨਾਂ ਦੀ। ਆਰਾਮ ਨਾਲ ਸੂਟ ਰੈਡੀ ਹੋਣ ਵਾਲੇ ਨੇ। ਦੁਪੱਟਾ ਦੇਖਿਓ ਕਿੰਨਾ ਸੋਹਣਾ ਇਹਦਾ, ਠੀਕ ਹੈ ਜੀ। ਤੇ ਇਹ ਰਹੂਗੀ ਇਹਦੀ ਬਾਟਮ, ਮਲਟੀ ਜੇ ਸੂਟ ਨੇ ਤੇ ਇਹਦੇ ਵਿੱਚ ਕਲਰ ਚਾਰਟ ਉਸ ਤੋਂ ਵੀ ਸੋਹਣਾ। ਆ ਲਓ ਜੀ colour chart, best ਦਾ ਬੈਸਟ ਕਲਰ ਚਾਰਟ ਰਹੂਗਾ ਜੀ। ਕੋਈ ਸਿੰਗਲ ਸੂਟ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਹੈ, ਤੇ ਜਿੱਦਾਂ ਮਰਜ਼ੀ ਇਹਨਾਂ ਨੂੰ ਬੁਕਿੰਗ ਕਰ ਲਓ ਤੁਸੀਂ, ਬਹੁਤ ਸੋਹਣੀ ਲੁੱਕ ਦੇ ਸੂਟ ਆ, ਠੀਕ ਹੈ ਜੀ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ ਮੈਂ। ਅਗਲੀ ਡਿਜ਼ਾਈਨਿੰਗ ਵੀ ਦੇਖਿਓ, ਬਹੁਤ ਸੋਹਣੀ। ਕੋਸ਼ਿਸ਼ ਕਰਦੇ ਆ ਹਰ ਵਾਰੀ ਵੈਸੇ ਤਾਂ ਤੁਹਾਡੇ ਲਈ ਕਿ ਸੋਹਣੇ ਸੋਹਣੇ ਸੂਟ ਲੈ ਕੇ ਆਈਏ ਜੀ। ਆ ਦੇਖਿਓ, ਲੁੱਕ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ ਜੇ ਸੂਟਸ ਰਹਿਣਗੇ। ਇਹ ਵੀ ਪਿੰਕ ਕਲਰ ਰਹੂਗਾ, ਪੀਚ ਪਿੰਕ ਜਿਹਾ ਟੋਨ ਆ, ਮਲਟੀ ਕਲਰ ਦੇ ਨਾਲ ਇਹਦਾ ਵੀ ਜਿੱਦਾਂ ਕਹ ਲਓ ਪ੍ਰਿੰਟ ਰਹੂਗਾ। ਗਲੇ ਦੇ ਉੱਤੇ ਪ੍ਰੋਪਰ ਇਹਨੂੰ ਵਰਕ ਨਾਲ ਡਿਜ਼ਾਈਨ ਕੀਤਾ ਹੋਇਆ ਆ। ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਆ। ਆ ਦੇਖਿਓ ਕਿੰਨਾ ਪਿਆਰਾ ਦੁਪੱਟਾ, ਕਲਰਫੁਲ ਜੇ ਸੂਟ ਆ ਤੇ ਇਹ ਰਹੂਗਾ ਇਹਦੀ ਬਾਟਮ ਦਾ ਸ਼ੇਡ, ਠੀਕ ਹੈ ਜੀ। ਕਲਰ ਚਾਰਟ ਵੀ ਦਿਖਾਣੇ ਆਪਾਂ ਤੁਹਾਨੂੰ, ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਸਕਦੇ ਆ। ਕਲਰ ਚਾਰਟ ਦੇਖੋ ਕਿੰਨਾ ਪਿਆਰਾ। ਇਹ ਰਹੂਗਾ ਜੀ ਕਲਰ ਚਾਰਟ, ਪ੍ਰਾਈਸ ਰਹੂਗਾ 500 ਓਨਲੀ। ਇੱਕ ਰਹੂਗਾ ਇਹਦੇ ਵਿੱਚ ਫਰੋਜ਼ੀ ਕਲਰ, ਜਿਹਨੂੰ ਜਿਹੜਾ ਪਸੰਦ ਆ ਬੁਕਿੰਗ ਕਰ ਸਕਦੇ ਆ। ਬਿਲਕੁਲ ਸੌਫਟ ਜਿਹੇ ਸ਼ੇਡ ਨੇ ਸਾਰੇ। ਕਈ ਵਾਰੀ ਹੁੰਦਾ ਕਿ ਤੁਹਾਡੇ ਫੋਨ ਦੀ ਜਿਹੜੀ ਕੁਆਲਿਟੀ ਆ ਉਹ ਡਿਫਰੈਂਟ ਹੁੰਦੀ ਆ ਤੇ ਸਾਡੇ ਫੋਨ ਦੀ ਕੁਆਲਿਟੀ ਡਿਫਰੈਂਟ ਹੋਣ ਕਰਕੇ ਸ਼ੇਡ ਥੋੜੇ ਡਿਫਰੈਂਟ ਆ ਜਾਂਦੇ ਆ, ਬਟ ਜਿੰਨੇ ਵੀ ਸੂਟ ਅਸੀਂ ਤੁਹਾਨੂੰ ਦਿਖਾਉਂਦੇ ਆ, ਕੋਈ ਇਦਾਂ ਦਾ ਨਹੀਂ ਹੁੰਦਾ ਸ਼ੇਡ ਜਿਹੜਾ ਅੱਖਾਂ ਨੂੰ ਚੁੱਭਣ ਵਾਲਾ ਹੋਵੇ। ਬਿਲਕੁਲ ਸੌਫਟ ਸ਼ੇਡ ਅਸੀਂ ਲੈ ਕੇ ਆਈਦੇ ਆ ਵੀ ਆਰਾਮ ਨਾਲ ਸਾਰੇ ਜਣੇ ਜਿੱਦਾਂ ਕਹਿ ਲਓ ਕਿ ਪਾ ਸਕਣ। ਆ ਦੇਖਿਓ ਜੀ ਅਗਲੀ ਡਿਜ਼ਾਈਨਿੰਗ, ਡਿਜ਼ਾਈਨ ਬਹੁਤ ਸੋਹਣਾ, ਬਲੂ ਕਲਰ ਰਹੂਗਾ ਜੀ, ਗਲੇ ਨੂੰ ਹੈਂਡ ਵਰਕ ਨਾਲ ਡਿਜ਼ਾਈਨ ਕੀਤਾ ਆ। 500 ਰਹੂਗਾ ਪ੍ਰਾਈਸ ਇਹਦਾ, ਠੀਕ ਹੈ ਜੀ। ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਇਹਦਾ ਤੇ ਇਹ ਰਹੂਗਾ ਜੀ ਇਹਦਾ ਬਾਟਮ। ਤੇ ਇਹਦੇ ਵਿੱਚ ਕਲਰ ਚਾਰਟ ਤੁਹਾਨੂੰ ਦਿਖਾਨੀ ਮੈਂ, ਕਲਰ ਚਾਰਟ ਵੀ ਬਹੁਤ ਸੋਹਣਾ, ਠੀਕ ਹੈ ਜੀ। ਜਿੰਨੇ ਮਰਜ਼ੀ ਸੂਟ ਲੈ ਲਓ, ਸਟਾਕ ਦੀ ਕੋਈ ਕਮੀ ਨਹੀਂ ਆ, ਪਰ ਫਿਰ ਵੀ ਤੁਹਾਡਾ ਇੰਨਾ ਪਿਆਰ ਹੁੰਦਾ ਕਿ ਤੁਸੀਂ ਸਟਾਕ ਦੀ ਕਮੀ ਲਿਆ ਦਿੰਦੇ ਆ ਜੀ। ਆ ਦੇਖਿਓ ਜੀ, ਬਹੁਤ ਸੋਹਣੀ ਲੁੱਕ ਦੇ ਸਾਰੇ ਸੂਟ, ਜਿਹੜਾ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਇਹਨਾਂ ਦਾ 500, ਸ਼ਿਪਿੰਗ ਰਹੂਗੀ ਐਕਸਟਰਾ। ਅਗਲੇ ਮੈਂ ਤੁਹਾਨੂੰ ਸੂਟ ਦਿਖਾਨੀ ਆ ਜੀ, ਆ ਦੇਖਿਓ, ਪ੍ਰਾਈਸ ਰਹੂਗਾ ਇਹਨਾਂ ਦਾ ਵੀ ਡ੍ਰੌਪ, ਠੀਕ ਹੈ ਜੀ, ਹੋ ਚੁੱਕੇ ਆ। ਲਓ ਜੀ, ਬਹੁਤ ਸੋਹਣੀ ਲੁੱਕ ਦਾ ਸੂਟ ਹੈ ਇਹ ਵੀ। ਤੁਹਾਨੂੰ ਪ੍ਰਾਈਸ ਜਾਊਗਾ ਅੱਜ ਦੀ ਵੀਡੀਓ ਵਿੱਚ ਇਹਦਾ ਵੀ 950, ਠੀਕ ਹੈ ਜੀ। ਸ਼ਿਪਿੰਗ ਰਹੂਗੀ ਐਕਸਟਰਾ ਸਾਰੇ ਸੂਟਾਂ ਦੇ ਵਿੱਚ। ਆ ਦੇਖਿਓ, ਗਲੇ ਦੇ ਉੱਤੇ ਪ੍ਰੋਪਰ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਤੇ ਇਹਦੇ ਕੋਈ ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ। ਲੈਂਥ ਇਹਦੀ ਰਹੂਗੀ ਅਪਰੋਕਸ 50 ਦੇ ਲਾਗੇ, ਵਿਡਥ ਬਹੁਤ ਜ਼ਿਆਦਾ ਆ, ਜਿੰਨਾ ਮਰਜ਼ੀ ਤੁਸੀਂ ਸੂਟ ਰੈਡੀ ਕਰਵਾਓ। ਪਿਓਰ ਜਾਮ ਦਾ ਬੈਸਟ ਕੁਆਲਿਟੀ ਰਹੂਗੀ, ਮਜੈਂਟਾ ਕਲਰ ਰਹੂਗਾ ਜੀ, ਠੀਕ ਹੈ ਜੀ। ਤੇ ਆਪਾਂ ਇਹਦੇ ਨਾਲ ਜਿਹੜੀ ਦਵਾਂਗੇ, ਹਾਫ ਪਿਓਰ ਦਾ ਦੁਪੱਟਾ ਦੇਵਾਂਗੇ। ਬਹੁਤ ਸੋਹਣੀ ਲੁੱਕ ਦਾ ਸੂਟ ਆ। ਪਹਿਲਾਂ ਵੀ ਸਾਡੇ ਕੋਲ ਸੂਟ ਇਹ ਆਏ ਸੀ ਤੇ ਸਟਾਕ ਕਾਫੀ ਆਊਟ ਹੋ ਚੁੱਕਾ ਸੀਗਾ, ਰਿਪੀਟ ਵਿੱਚ ਸਟਾਕ ਆਇਆ ਤੇ ਸੂਟ ਜਿੰਨੇ ਮਰਜ਼ੀ ਤੁਸੀਂ ਇਹਦੇ ਵਿੱਚ ਵੀ ਲੈ ਸਕਦੇ ਆ, ਠੀਕ ਹੈ ਜੀ। ਤੇ ਇਹਦੀ ਬਾਟਮ ਜਿਹੜੀ ਰਹੂਗੀ, ਉਹ ਸੇਮ ਟੋਨ ਟੂ ਟੋਨ ਰਹੂਗੀ ਜੀ। ਸੇਮ ਟੋਨ ਟੂ ਟੋਨ ਇਹਦੀ ਬਾਟਮ ਰਹੂਗੀ ਜੀ। ਪਿਓਰ ਰਿਓਨ ਬੈਸਟ ਕੁਆਲਿਟੀ ਰਹੂਗੀ, 3 ਮੀਟਰ ਦੇ ਲਾਗੇ ਇਹਦੀ ਬਾਟਮ ਰਹੂਗੀ ਜੀ, ਠੀਕ ਹੈ ਜੀ। ਵਿਡਥ ਬਹੁਤ ਹੈ ਇਹਦੀ ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਕਲਰ ਚਾਰਟ ਮੇਰੇ ਕੋਲ ਦੋ ਦਾ ਆਇਆ ਸੀ, ਰਿਪੀਟ ਆਇਆ ਦੋ ਦਾ ਹੀ, ਠੀਕ ਹੈ ਜੀ। ਇੱਕ ਇਹ ਵਾਲਾ ਸ਼ੇਡ ਰਹੂਗਾ, ਇੱਕ ਜਿਹੜਾ ਮੈਂ ਲਗਾਇਆ, ਦੋ ਸ਼ੇਡ ਦੇ ਵਿੱਚ ਇਹ ਰਹੂਗਾ। ਪ੍ਰਾਈਸ ਰਹੂਗਾ 950, ਠੀਕ ਹੈ ਜੀ। ਸ਼ਿਪਿੰਗ ਰਹੂਗੀ ਐਕਸਟਰਾ ਤੋਂ। ਤੇ ਅਗਲਾ ਮੈਂ ਤੁਹਾਨੂੰ ਸੂਟ ਦਿਖਾਨੀ ਆ। ਆਹ ਦੇਖਿਓ ਜੀ, ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਅਪਡੇਟ ਹੋ ਚੁੱਕੇ ਨੇ। ਅੱਜ ਪਿਓਰ ਦੀਆਂ ਚੁੰਨੀਆਂ ਵਾਲੇ ਵੀ ਦਿਖਾਵਾਂਗੇ ਤੇ ਕਾਟਨ ਦੇ ਦੁਪੱਟਿਆਂ ਵਾਲੇ ਵੀ ਬਹੁਤ ਸਾਰੇ ਸੂਟ ਦਿਖਾਵਾਂਗੇ। ਆ ਦੇਖੋ, ਬਹੁਤ ਸੋਹਣੀ ਲੁੱਕ ਦਾ ਸੂਟ ਆ। 48 ਇੰਚ ਇਹਦੀ ਲੈਂਥ ਰਹੂਗੀ ਜੀ, 2.5 ਮੀਟਰ ਦੀ ਪ੍ਰੋਪਰ ਸ਼ਰਟ ਤੇ 2.5 ਦਾ ਹੀ, ਸੌਰੀ, 3 ਦੇ ਲਾਗੇ ਇਹਦੀ ਰਹੂਗੀ ਬਾਟਮ। ਲੁੱਕ ਦੇਖੋ ਕਿੰਨੀ ਪਿਆਰੀ ਹੈ ਇਹਦੀ। ਪ੍ਰੋਪਰ ਇਹਨੂੰ ਹੈਂਡ ਵਰਕ ਨਾਲ ਡਿਜ਼ਾਈਨ ਕੀਤਾ ਆ ਤੇ ਦੁਪੱਟਾ ਬਹੁਤ ਸੋਹਣਾ ਕਲਰਫੁਲ ਰਹਿਣ ਵਾਲਾ ਇਹਦਾ, ਠੀਕ ਹੈ ਜੀ। ਤੇ ਬਾਟਮ ਉਸ ਤੋਂ ਵੀ ਸੋਹਣਾ ਪ੍ਰਿੰਟ ਆ ਦੇਖਿਓ। ਜਿਹਨੂੰ ਵੀ ਪਸੰਦ ਆ, ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ 950, ਠੀਕ ਹੈ ਜੀ। ਸ਼ਿਪਿੰਗ ਰਹੂਗੀ ਇਹਨਾਂ ਦੀ ਅਲੱਗ ਤੋਂ। ਤੇ ਇਹਦੇ ਵਿੱਚ ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾਣੀ ਆ ਇਹਦੀ ਪ੍ਰਿੰਟਿੰਗ ਜਿਹੜੀ ਹੈਗੀ ਆ, ਥੋੜਾ ਡਿਫਰੈਂਸ ਪ੍ਰਿੰਟ ਦੇ ਵਿੱਚ ਇਹਦਾ ਜਿਹੜਾ ਹੈਗਾ ਆਹ ਵਾਲਾ ਪ੍ਰਿੰਟ ਆ, ਡਿਫਰੈਂਸ ਆਏਗਾ, ਠੀਕ ਹੈ ਜੀ। ਬਾਕੀ ਸੇਮ ਹੈ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਬੁੱਕ ਕਰ ਸਕਦੇ ਆ। ਅਗਲਾ ਮੈਂ ਤੁਹਾਨੂੰ ਦਿਖਾਨੀ ਆ ਸੂਟ। ਬਹੁਤ ਹੀ ਪਿਆਰੇ ਸੂਟ ਆਏ ਨੇ ਜੀ, ਸਾਰੇ ਬ੍ਰਾਂਡਡ ਆਰਟੀਕਲ ਨੇ, ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ। ਡਿਜ਼ਾਈਨ ਬਹੁਤ ਸੋਹਣੀ ਲੁੱਕ ਦੇ ਵਿੱਚ ਆਏ ਵਾਲੇ ਤੇ ਪ੍ਰਾਈਸ ਰਹੂਗਾ ਇਹਨਾਂ ਦਾ, ਆ ਲਓ ਜੀ, 950, ਸ਼ਿਪਿੰਗ ਰਹੂਗੀ ਅਲੱਗ ਤੋਂ। ਪਿਓਰ ਕਾਟਨ ਦਾ ਬੈਸਟ ਕੁਆਲਿਟੀ, ਠੀਕ ਹੈ ਜੀ। ਲੈਂਥ ਵਿਡਥ ਵਾਧੂ ਆ ਪ੍ਰੋਪਰ। ਇਹਦੇ ਗਲੇ ਦੇ ਉੱਤੇ ਆਹ ਵਾਲਾ ਇਸ ਤਰ੍ਹਾਂ ਡਿਜ਼ਾਈਨ ਹੋਇਆ ਹੈ ਐਮਬ੍ਰੋਇਡਰੀ ਦੇ ਨਾਲ। ਘੇਰਾ ਵੀ ਇਹਦਾ ਡਿਜ਼ਾਈਨਰ ਰਹੂਗਾ, ਨੀਚੇ ਇਹਦੇ ਇਸ ਤਰ੍ਹਾਂ ਰਹੂਗਾ ਇਹਦੇ ਜੀ ਡਿਜ਼ਾਈਨ। ਓਕੇ ਜੀ, ਇਹ ਸਾਰੀ ਐਮਬ੍ਰੋਇਡਰੀ ਹੋਈ ਆ। ਬੈਕ ਦਾ ਪ੍ਰਿੰਟ ਰਹੂਗਾ ਇਸ ਤਰ੍ਹਾਂ, ਬਾਹਾਂ ਦਾ ਪ੍ਰਿੰਟ ਦਿੱਤਾ ਹੋਇਆ ਆ ਅਲੱਗ ਤੋਂ। ਆ ਦੇਖਿਓ ਜੀ, ਇਹ ਬਾਹਾਂ ਦਾ ਪ੍ਰਿੰਟ ਰਹੂਗਾ ਇਹਦਾ, ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਦਾ ਸੂਟ ਰਹਿਣ ਵਾਲਾ ਇਹ ਵੀ, ਪ੍ਰਿੰਟ ਬਹੁਤ ਸੋਹਣਾ ਆ ਤੇ ਪਿਓਰ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 950, ਸ਼ਿਪਿੰਗ ਰਹੂਗੀ ਅਲੱਗ ਤੋਂ। ਪਿਓਰ ਕਾਟਨ ਦੀ ਬਾਟਮ ਰਹੂਗੀ। ਕਲਰ ਚਾਰਟ ਉਸ ਤੋਂ ਵੀ ਸੋਹਣਾ ਇੱਕ ਰਹੂਗਾ ਇਹਦੇ ਵਿੱਚ ਇਹ ਵਾਲਾ ਜੀ, ਪੀਕੌਕ ਸ਼ੇਡ ਟਾਈਪ ਕਹਿ ਸਕਦੇ ਆ ਇਹਦੇ ਵਿੱਚ ਜਿਹੜੀ ਇਹ ਲਾਈਨ ਆ ਰਹੀ ਹੈ। ਤੇ ਇਹ ਵਾਲਾ ਹੋਏਗਾ ਜੀ ਮਸਟਰਡ ਦੇ ਨਾਲ ਤੇ ਇੱਕ ਰਹੂਗਾ ਇਹਦੇ ਨਾਲ ਮਹਿਰੂਨ ਦੇ ਨਾਲ। ਜਿਹਨੂੰ ਜਿਹੜਾ ਪਸੰਦ ਆ, ਬੁਕਿੰਗ ਕਰ ਸਕਦੇ ਆ। ਪ੍ਰਾਈਸ ਰਹੂਗਾ ਇਹਨਾਂ ਦਾ 950, ਪਿਓਰ ਦੇ ਬੈਂਬਰ ਦੇ ਦੁਪੱਟੇ ਰਹਿਣਗੇ, ਠੀਕ ਹੈ ਜੀ। ਸਾਰੇ ਆਫਰ ਵਾਲੇ ਸੂਟ ਨੇ, ਅੱਜ ਦੀ ਵੀਡੀਓ ਬਿਲਕੁਲ ਵੀ ਮਿਸ ਨਾ ਕਰਨਾ ਜੀ। ਬਹੁਤ ਸੋਹਣੀ ਲੁੱਕ ਦੇ ਸੂਟ ਆ ਜਿੰਨੇ ਵੀ ਤੁਹਾਨੂੰ ਦਿਖਾਵਾਂਗੇ। ਅਗਲਾ ਤੁਹਾਨੂੰ ਦਿਖਾਨੀ ਆ ਜੀ, ਆ ਦੇਖਿਓ, ਕਲਰ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਇਹ ਵੀ, ਠੀਕ ਹੈ ਜੀ। ਪ੍ਰਿੰਟ ਦੇਖਿਓ ਕਿੰਨਾ ਪਿਆਰਾ, ਪਿਓਰ ਕਹਿ ਲਓ ਕਿ ਕਾਟਨ ਰਹੇਗੀ ਇਹ ਵਾਲੀ, ਜੈਪੁਰੀ ਕਾਟਨ। ਘੇਰੇ ਦੇ ਉੱਤੇ ਕੁਝ ਨਹੀਂ ਬਣਿਆ ਹੋਇਆ, ਜੋ ਸਿੰਪਲ ਜਿਹਾ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਹੈ ਇਹਦਾ। ਤੁਹਾਡੀ ਮਰਜ਼ੀ ਆ, ਉਤਾਰ ਸਕਦੇ ਆ ਇਹਨੂੰ, ਠੀਕ ਹੈ ਜੀ। ਤੇ ਆਹ ਰਹੂਗਾ ਇਹਦੀ ਬਾਟਮ ਦਾ ਡਿਜ਼ਾਈਨ ਤੇ ਇਹ ਰਹੂਗਾ ਇਹਦਾ ਜੀ ਪ੍ਰਿੰਟਡ ਦੁਪੱਟਾ। ਬਹੁਤ ਪਿਆਰੇ ਸੂਟ ਨੇ ਜੀ, ਸਿੰਗਲ ਸੂਟ ਵੀ ਇਦਾਂ ਦਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਹੈਗਾ। ਸਾਰੇ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਕਲਰ ਚਾਰਟ ਉਸ ਤੋਂ ਵੀ ਸੋਹਣਾ, ਪ੍ਰਾਈਸ ਰਹੂਗਾ 950, ਠੀਕ ਹੈ ਜੀ। ਤੇ ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਐਕਸਟਰਾ। ਆ ਲਓ ਜੀ ਕਲਰ ਚਾਰਟ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਜਿਹਨੂੰ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਆ ਜੀ। ਪੇਮੈਂਟ ਮੋਡ ਆਨਲਾਈਨ ਰਹੂਗਾ ਇਹ, ਹੁਸ਼ਿਆਰਪੁਰ ਵਿੱਚ ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ ਜੀ। ਤੇ ਅਗਲਾ ਤੁਹਾਨੂੰ ਦਿਖਾਨੀ ਆ ਪਿਓਰ ਦੀਆਂ ਚੁੰਨੀਆਂ ਨਾਲ, ਡਿਜ਼ਾਈਨ ਬਹੁਤ ਸੋਹਣਾ ਇਹ ਵੀ ਰਹਿਣ ਵਾਲਾ ਆ। ਆ ਲਓ ਜੀ, ਲੁੱਕ ਦੇਖਿਓ ਕਿੰਨੀ ਪਿਆਰੀ ਰਹਿਣ ਵਾਲੀ ਹੈ ਇਹਦੀ ਵੀ। ਗਲੇ ਦੇ ਉੱਤੇ ਪ੍ਰੋਪਰ ਬਟਨ ਸਟਾਈਲ ਲੱਗੀ ਹੋਈ ਆ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ, ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ ਆ। ਤੇ ਇਹ ਰਹੂਗੀ ਇਹਦੀ ਪਿਓਰ ਰਿਓਨ ਬੈਸਟ ਕੁਆਲਿਟੀ ਦੀ ਰਹੂਗੀ ਬਾਟਮ, ਅਪਰੋਕਸ 3 ਮੀਟਰ। ਤੇ ਇਹਦਾ ਬੈਂਬਰ ਦਾ ਰਹੂਗਾ ਦੁਪੱਟਾ ਪਲੇਨ, ਜਿਨ੍ਹਾਂ ਨੂੰ ਦੁਪੱਟੇ ਪਸੰਦ ਆ ਉਹਨਾਂ ਵਾਸਤੇ। ਤੇ ਫੋਰ ਸਾਈਡ ਇਹਦੇ ਜਿਸ ਤਰ੍ਹਾਂ ਸੇਮ ਆ ਚੀਜ਼, ਮਤਲਬ ਕਿ ਸੂਟ ਦੇ ਨਾਲ ਦੇ ਇਹਦਾ ਫੈਬਰਿਕ ਲੱਗਿਆ ਹੋਇਆ ਹੈ ਜੀ। ਤੇ ਦੁਪੱਟੇ ਪੂਰੇ ਵੱਡੇ ਕੱਟ ਦੇ ਰਹਿਣਗੇ ਜੀ। ਸ਼ਿਫੋਨ ਹਾਫ ਹਾਫ ਪਿਓਰ ਦਾ ਕਹਿ ਸਕਦੇ ਆ, ਪੂਰੀ ਲੈਂਥ ਵਿਡਥ ਫੁੱਲ ਰਹੂਗੀ, ਠੀਕ ਹੈ ਜੀ। ਤੇ ਆ ਰਹੂਗਾ ਇਹਦਾ ਕਲਰ ਚਾਰਟ, ਕਲਰ ਚਾਰਟ ਵੀ ਇੱਕ ਤੋਂ ਇੱਕ ਸੋਹਣਾ। ਆ ਲਓ ਜੀ, ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਸਕਦੇ ਆ। ਕਲਰ ਚਾਰਟ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਆ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ 950, ਸ਼ਿਪਿੰਗ ਰਹੂਗੀ ਅਲੱਗ ਤੋਂ ਇਹਨਾਂ ਦੇ ਵਿੱਚ। ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਨੀ ਆ ਜੀ ਹੁਣ। 1100 ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਹ ਵੀ ਸਾਰੇ ਜਿਹੜੇ 1200 1250 ਵਾਲੇ ਸੂਟ ਹੁੰਦੇ ਸਾਡੇ ਕੋਲ, ਇਹ ਵੀ ਤੁਹਾਨੂੰ ਦੇਵਾਂਗੇ 1100 ਦੇ ਵਿੱਚ। ਆ ਲਓ ਜੀ, ਪੂਰੇ ਵੱਡੇ ਕੱਟ ਦੇ ਸੂਟ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ, ਆ ਲਓ ਜੀ, ਰੈਡੀ ਕਰਵਾ ਸਕਦੇ ਆ। ਲੈਂਥ ਵਿਡਥ ਦੇਖਿਓ ਪਹਿਲੇ ਤਾਂ, ਬਹੁਤ ਖੁੱਲੇ ਡੁੱਲੇ ਸੂਟ ਨੇ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾਓ, ਜਿੰਨੇ ਮਰਜ਼ੀ ਹੈਲਦੀ ਆ, ਠੀਕ ਹੈ ਜੀ, ਸੂਟ ਆਰਾਮ ਨਾਲ ਰੈਡੀ ਹੋਣਗੇ। ਲੈਂਥ ਵਿਡਥ ਬਹੁਤ ਹੈ ਇਹਨਾਂ ਦੀ। ਤੇ ਪ੍ਰੋਪਰ ਇਹਦੇ ਉੱਪਰ ਜਿੱਦਾਂ ਕਹਿ ਲਓ ਕਿ ਫਰੰਟ ਦੇ ਉੱਤੇ ਐਮਬ੍ਰੋਇਡਰੀ ਰਹੂਗੀ ਡਿਜ਼ਾਈਨਰ ਜੀ। ਤੇ ਕਲਰ ਇਹਦੀ ਬਾਟਮ ਜਿਹੜੀ ਰਹੂਗੀ pure rayon the best quality, approx 3 metre. ਤੇ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਬੈਂਬਰ ਦਾ ਰਹੂਗਾ ਦੁਪੱਟਾ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਜਿਹਨੂੰ ਵੀ ਪਸੰਦ ਆ ਬੁੱਕ ਕਰ ਸਕਦੇ ਆ। ਪ੍ਰਾਈਸ ਰਹੂਗਾ 1100, ਸ਼ਿਪਿੰਗ ਰਹੂਗੀ ਅਲੱਗ ਤੋਂ। ਤੇ ਇਹ ਰਹੂਗਾ ਜੀ ਇਹਦਾ ਸੈਕੰਡ ਕਲਰ, ਥਰਡ ਕਲਰ, ਇਹ ਰਹੂਗਾ ਜੀ ਇਹਦਾ ਫੋਰਥ ਕਲਰ। ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਸਕਦੇ ਆ। ਸਾਰੇ ਸ਼ੇਡ ਬਹੁਤ ਪਿਆਰੇ ਨੇ ਜੀ। ਆ ਲਓ ਜੀ, ਅਗਲਾ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਜੀ। ਸਾਰੇ ਵਧੀਆ ਬ੍ਰਾਂਡਡ ਸੂਟ ਨੇ ਜਿੰਨੇ ਵੀ ਤੁਹਾਨੂੰ ਦਿਖਾ ਰਹੀ ਹਾਂ ਜੀ। ਆ ਲਓ ਜੀ, ਔਰ ਸਾਰੇ ਨਵਾਂ ਆਏ ਹੈਗੇ, ਸਾਰਾ ਜਿੰਨਾ ਵੀ ਸਟਾਕ ਆਇਆ ਸਾਰਾ ਤੁਹਾਡੇ ਸਾਹਮਣੇ ਹੀ ਓਪਨ ਹੋ ਰਿਹਾ ਜੀ। ਆ ਦੇਖਿਓ, ਕੋਈ ਪੁਰਾਣਾ ਨਹੀਂ ਸਟਾਕ, ਜਿਹੜੀ ਸੇਲ ਲੱਗੀ ਹੋਈ ਸਾਡੇ ਕੋਲ ਸਾਰੇ ਨਵਾਂ ਫਰੈਸ਼ ਅਰਾਈਵਲ ਆ ਜੀ, ਕੋਈ ਪੁਰਾਣਾ ਨਹੀਂ ਅਸੀਂ ਕੱਢ ਰਹੇ ਹੈਗੇ ਬਾਕੀਆਂ ਦੀ ਤਰ੍ਹਾਂ। ਆ ਦੇਖਿਓ ਜੀ, ਬਹੁਤ ਸੋਹਣੀ ਲੁੱਕ ਦਾ ਵੀ ਸੂਟ ਆ, ਸਿੰਪਲ ਸੋਬਰ ਜਿਹਾ, ਪਿਓਰ ਬੈਂਬਰ ਦਾ ਦੁਪੱਟਾ ਰਹੂਗਾ ਜੀ।
ਤੇ ਇਹ ਰਹੂਗਾ ਇਹਦਾ ਰਿਓਨ ਕਾਟਨ ਬੈਸਟ ਕੁਆਲਿਟੀ ਦਾ ਬਾਟਮ ਤੇ ਕਲਰ ਚਾਰਟ ਵੀ ਬਹੁਤ ਸੋਹਣਾ। ਆ ਲਓ ਜੀ, ਫਿੱਕੇ ਫਿੱਕੇ ਸ਼ੇਡ ਜਿਨ੍ਹਾਂ ਨੂੰ ਪਸੰਦ ਆ, ਨਾ ਫਿੱਕੇ ਨੇ, ਗੂੜ੍ਹੇ ਨੇ, ਠੀਕ ਹੈ ਜੀ। ਸਭ ਦੇ ਹਿਸਾਬ ਦੇ ਸ਼ੇਡ ਨੇ ਇਹ ਵਾਲੇ, ਜਿਹੜਾ ਮਰਜ਼ੀ ਇਹਨਾਂ ਨੂੰ ਬਾਈ ਕਰ ਸਕਦਾ ਆ। ਬਹੁਤ ਸੋਹਣੀ ਲੁੱਕ ਦਾ ਆ। ਦਾ ਗਲੇ ਦੇ ਉੱਤੇ ਐਮਬ੍ਰੋਇਡਰੀ ਅੱਗੇ ਫਰੰਟ ਦੇ ਵਿੱਚ ਰਹੂਗੀ। ਬਾਕੀ ਐਡਜਸਟੇਬਲ ਆ, ਹਾਈਟ ਤੁਹਾਡੀ ਵੱਡੀ ਆ, ਛੋਟੀ ਆ, ਤੇ ਆਰਾਮ ਨਾਲ ਸੂਟ ਇਹ ਰੈਡੀ ਹੋਣ ਵਾਲੇ ਨੇ, ਕੋਈ ਇਹਨਾਂ ਦੇ ਵਿੱਚ ਦਿੱਕਤ ਨਹੀਂ ਆਉਣ ਵਾਲੀ, ਕਿਉਂਕਿ ਜਿਹੜੇ ਗਲੇ ਵਾਲੇ ਸੂਟ ਹੁੰਦੇ ਨੇ ਉਹ ਆਰਾਮ ਨਾਲ ਸੂਟ ਸਭ ਦੇ ਰੈਡੀ ਹੋ ਜਾਂਦੇ ਨੇ, ਠੀਕ ਹੈ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ ਮੈਂ, ਬਹੁਤ ਸੋਹਣੀ ਲੁੱਕ ਦਾ ਮਸਲੀਨ ਦੇ ਦੁਪੱਟੇ ਵਿੱਚ ਆਇਆ। ਸਟਾਕ ਮੇਰੇ ਤੋਂ ਵਾਧੂ ਆਇਆ ਆ, ਸੂਟ ਜਿੰਨੇ ਮਰਜ਼ੀ ਲੈ ਲਿਓ, ਠੀਕ ਹੈ ਜੀ। ਆ ਲਓ ਜੀ, ਲੁੱਕ ਬਹੁਤ ਸੋਹਣੀ ਦਾ ਸੂਟ ਹੈ ਵੀ, ਸਿੰਪਲ ਸੋਬਰ ਜਿਹਾ। ਪਹਿਲਾਂ ਵੀ ਸਾਡੇ ਕੋਲ ਇਸ ਤਰ੍ਹਾਂ ਦੀ ਡਿਜ਼ਾਈਨਿੰਗਾਂ ਆਈਆਂ ਸੀਗੀਆਂ ਤੇ ਮਿੰਟੋ ਮਿੰਟ ਹੀ ਖਤਮ ਹੋ ਗਿਆ ਸੀ ਸਟਾਕ। ਓਰੀਜਨਲ ਮਿਰਰ ਦਾ ਕੰਮ ਰਹੂਗਾ ਜੀ, ਪ੍ਰਿੰਟ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ, ਠੀਕ ਹੈ ਜੀ। ਤੇ ਇਹ ਰਹੂਗੀ ਇਹਦੀ ਪਿਓਰ ਕਾਟਨ ਦੀ ਬਾਟਮ, ਠੀਕ ਹੈ ਜੀ, ਰਿਓਨ ਕਾਟਨ ਦੀ ਬਾਟਮ ਰਹੂਗੀ ਤੇ ਪਿਓਰ ਮਸਲੀਨ ਦਾ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਇਹਦਾ 1200 ਜੀ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਤੇ ਕਲਰ ਚਾਰਟ ਉਸ ਤੋਂ ਵੀ ਸੋਹਣਾ, ਦੇਖਿਓ ਕਲਰ ਚਾਰਟ ਕਿੰਨਾ ਪਿਆਰਾ ਰਹਿਣ ਵਾਲਾ। ਸਟਾਕ ਮੇਰੇ ਤੋਂ ਬਹੁਤ ਆਇਆ ਇਹਦੇ ਵਿੱਚ, ਜਿੱਦਾਂ ਮਰਜ਼ੀ ਤੁਸੀਂ ਇਹਦੀ ਬੁਕਿੰਗ ਕਰ ਸਕਦੇ ਆ, ਠੀਕ ਹੈ ਜੀ। ਆ ਲਓ ਜੀ, ਕਲਰ ਚਾਰਟ ਬਹੁਤ ਸੋਹਣੀ ਲੁੱਕ ਦੇ ਵਿੱਚ ਆ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਜਿੱਦਾਂ ਡਿਜ਼ਾਈਨ ਨੇ ਨਵੇਂ ਆ ਚੁੱਕੇ ਨੇ, ਬਟ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਇਸ ਕਰਕੇ ਆਪਾਂ ਤੁਹਾਨੂੰ ਸਿਰਫ ਅਪਡੇਟ ਦੇ ਰਹੇ ਹਾਂ ਕਿ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਆ, ਠੀਕ ਹੈ ਜੀ। ਆਨਲਾਈਨ ਜਿਨ੍ਹਾਂ ਨੇ ਬੁਕਿੰਗ ਕਰਨੀ, ਆਨਲਾਈਨ ਵੀ ਬੁੱਕ ਕਰ ਸਕਦੇ ਆ ਜੀ। ਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹਰ ਵਾਰੀ ਕਹਿੰਦੀ ਆ, ਜਿਹੜੇ ਪਹਿਲਾਂ ਮੇਰੇ ਨਾਲ ਵਿਊਅਰ ਜੁੜੇ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਰੈਗੂਲਰ ਤੁਸੀਂ ਸੂਟ ਲੈਂਦੇ ਆ, ਪਰ ਕਮੈਂਟ ਕਰਨ ਵੇਲੇ ਪਤਾ ਕਿਉਂ ਪਤਾ ਨਹੀਂ ਕਿ ਡਰਦੇ ਆ ਤੁਸੀਂ। ਕਮੈਂਟ ਕਰਕੇ ਦੱਸ ਦਿਆ ਕਰੋ ਜੀ ਕੁਆਲਿਟੀ ਵਗੈਰਾ ਕਿੱਦਾਂ ਦੀ ਹੁੰਦੀ ਸਾਡੇ ਸੂਟਸ ਦੀ। ਮੈਨੂੰ ਤਾਂ ਤੁਸੀਂ ਮੈਸੇਜ ਕਰਦੇ ਹੀ ਰਹਿੰਦੇ ਆ ਜੀ, ਉਹਦੇ ਲਈ ਤਾਂ ਬਹੁਤ thank you ਮੈਂ ਕਹਿੰਦੀ ਆ ਤੁਹਾਡਾ ਸਾਰਿਆਂ ਦਾ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.